ਬਾਬਾ ਦੀਪ ਸਿੰਘ ਦੇ ਨਾਮ 'ਚ ਹੀ ਸ਼ਕਤੀ ਹੈ, ਬਹੁਤ ਜ਼ਿਆਦਾ ਸ਼ਕਤੀ ਹੈ। ਤੁਸੀਂ ਡਿਪਰੈਸ਼ਨ ਵੱਲ ਜਾ ਰਹੇ ਹੋ, ਕੋਈ ਐਸੀ ਘੜੀ ਚੱਲ ਰਹੀ ਹੈ ਸਿਰ ਤੇ ਕਿ ਤੁਹਾਨੂੰ ਅੱਗੇ ਦਾ ਸਮਝ ਨਹੀਂ ਆਉਣ ਦਿਆ, ਰਾਤ ਨੂੰ ਡਰ ਲੱਗ ਰਿਹਾ, ਹੌਲ ਪੈ ਰਿਹਾ, ਕਿਸੇ ਨੂੰ ਦੱਸ ਵੀ ਨਹੀਂ ਸਕਦੇ। ਤੇ ਜਦੋਂ ਇੱਦਾਂ ਦਾ ਸਮਾਂ ਲੱਗੇ ਨਾ ਤੁਹਾਨੂੰ ਕਿ ਹੁਣ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਦਿਮਾਗ ਤੇ, ਮੈਨੂੰ ਕਾਹਲੀਆਂ ਪੈਣ ਦੀਆਂ ਅੰਦਰੋਂ, ਤੇ ਕੁਛ ਕਰਨ ਦੀ ਲੋੜ ਨਹੀਂ ਗੀ। ਜਿੱਥੇ ਬੈਠੇ ਹੋ ਉੱਥੇ ਹੀ ਅੱਖਾਂ ਬੰਦ ਕਰੋ, ਦੋਵੇਂ ਹੱਥ ਜੋੜਨੇ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਦਾ ਨਾਮ ਹੀ ਲੈਂਦੇ ਰਹੋ, ਤੁਹਾਡੇ ਦਿਮਾਗ 'ਚ ਜਿਹੜਾ ਡਰ ਬੈਠ ਗਿਆ ਨਾ, ਉਹ ਆਪੇ ਨਿਕਲ ਜਾਏਗਾ। ਬਾਬਾ ਦੀਪ ਸਿੰਘ ਨੂੰ ਯਾਦ ਕਰੋ ਨਾ ਤਾਂ ਵਿਕਾਰ ਭਜਦੇ ਆ, ਜਿਹੜੇ ਗੰਦੇ ਖਿਆਲ ਮਨ ਦੇ ਵਿੱਚ ਆਉਂਦੇ ਉਹ ਆਪਣੇ ਆਪ ਹੀ ਦੂਰ ਹੋ ਜਾਂਦੇ ਆ। ਸੱਚੇ ਮਨ ਨਾਲ ਬਾਬਾ ਦੀਪ ਸਿੰਘ ਨੂੰ ਪੁਕਾਰੋਗੇ ਨਾ, ਤੁਹਾਡੀ ਜ਼ਿੰਦਗੀ ਦਾ ਛੱਡੋ, ਤੁਹਾਡੇ ਪੂਰੇ ਪਰਿਵਾਰ 'ਚ ਨੈਗੇਟਿਵਿਟੀ ਨਹੀਂ ਆ ਸਕਦੀ। ਔਖੇ ਤੋਂ ਔਖੇ ਹਾਲਾਤ ਆਉਣ, ਭਾਵੇਂ ਜਿੱਦਾਂ ਦਾ ਮਰਜ਼ੀ ਸਮਾਂ ਆ ਜਾਏ ਸਿਰ ਤੇ, ਬਾਬਾ ਦੀਪ ਸਿੰਘ ਜੀ ਜਦੋਂ ਤੱਕ ਬੈਠੇ ਐ, ਸੋਚ ਲਾਣੀ ਨਹੀਂ ਦਿਲ ਦੇ ਅੰਦਰ ਬਿਲਕੁਲ ਵੀ। ਹਮੇਸ਼ਾ ਸਵੇਰੇ ਸ਼ਾਮ ਰਾਤ ਇੱਕੋ ਹੀ ਗੱਲ ਕਹਿਣੀ, ਬਾਬਾ ਦੀਪ ਸਿੰਘ ਨੇ ਸਭ ਕੁਝ ਸਹੀ ਕਰ ਦੇਣਾ। ਆਪਾਂ ਤਾਂ ਹਰ ਵੇਲੇ।